ਟੈਨਸ਼ਨ ਵਾਲੀ ਗੱਲ ਅੱਜ ਕੱਲ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹੈ। ਛੋਟੇ ਬੱਚੇ ਤੇ ਪੜ੍ਹਾਈ ਦੀ ਟੈਨਸ਼ਨ ਹੋ ਗਈ, ਕਿਉਂਕਿ ਪੜ੍ਹਾਈ ਅੱਜ ਕੱਲ ਬਹੁਤ ਜ਼ਿਆਦਾ ਜਿਹੜਾ ਸਟ੍ਰੈਸਫੁਲ ਹੋ ਗਈ। ਅੱਜ ਕੱਲ ਮਾਪਿਓ ਕੀ ਕਹਿੰਦੇ ਆ, ਤੰਨੇ ਨੱਬੇ ਪਰਸੈਂਟ ਤਾਂ ਬਹੁਤ ਪਿੱਛੇ ਦੀ ਗੱਲ ਹੈ, ਤੰਨੇ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ ਆਣੇ ਆ। ਨੌਜਵਾਨ ਪੀੜ੍ਹੀ ਹੈ, ਕੋਈ ਕਾਲਜ ਦੇ ਵਿੱਚ ਟੈਨਸ਼ਨ ਹੋ ਗਈ ਉਸ ਨੂੰ ਵੀ ਪੜ੍ਹਾਈ ਦੇ ਵਿੱਚ ਨੰਬਰ ਨਹੀਂ ਆ ਰਹੇ, ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ। ਟੈਨਸ਼ਨਾਂ ਨਾਲ ਅੱਜ ਕੱਲ ਹਰ ਇੱਕ ਬੰਦਾ ਉਲਝਿਆ ਹੋਇਆ ਹੈ। ਜਿਹੜਾ ਆਪਣੇ ਵਰਗਾ ਬੰਦਾ ਹੈ, ਉਹਨੂੰ ਆਪਣੇ ਘਰ ਚਲਾਉਣ ਦੀ ਟੈਨਸ਼ਨ ਹੋਈ ਵੀ ਹੈ, ਕਿਉਂ ਅੱਜ ਕੱਲ ਖਰਚੇ ਜ਼ਰੂਰਤ ਤੋਂ ਜ਼ਿਆਦਾ ਵੱਧ ਗਏ। ਤਾਂ ਟੈਨਸ਼ਨ ਨਾਲ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹਰ ਕੋਈ ਬੰਦਾ ਉਲਝਿਆ ਹੋਇਆ ਹੈ। ਤੁਹਾਨੂੰ ਜਦੋਂ ਸਟ੍ਰੈਸ ਹੁੰਦਾ ਹੈ, ਦੂਜੇ ਬੰਦੇ ਨੂੰ ਪਤਾ ਚੱਲ ਜਾਂਦਾ। ਕਿਵੇਂ ਪਤਾ ਚੱਲ ਜਾਂਦਾ? ਤੁਹਾਡੇ ਚਿਹਰੇ ਨੂੰ ਦੇਖ ਕੇ ਪਤਾ।
ਮੂੰਹ ਉਤਰਿਆ ਹੁੰਦਾ ਜੀ।
ਆਪਾਂ ਕਿਸੇ ਬੰਦੇ ਨੂੰ ਦੇਖ ਕੇ ਹੀ ਜੱਜਮੈਂਟ ਕਰਦੇ ਆ ਨਾ ਵੀ ਇਹ ਬੰਦਾ ਤੀਹ ਸਾਲ ਦਾ, ਇਹ ਪੈਂਤੀ ਸਾਲ ਦਾ, ਇਹ ਪੰਤਾਲੀ ਸਾਲ ਦਾ। ਸਭ ਦਾ ਡੀਲ ਡੋਲ ਤਾਂ ਉਸੇ ਤਰ੍ਹਾਂ ਦਾ ਹੀ ਹੁੰਦਾ ਹੈ। ਲੇਕਿਨ ਆਪਾਂ ਚਿਹਰਾ ਦੇਖ ਕੇ ਦੱਸ ਦਿੰਦੇ ਆ ਵੀ ਯਾਰ ਇਹ ਪੈਂਤੀ ਕੁ ਸਾਲ ਦੀ ਲੇਡੀਜ਼ ਹੋਊਗੀ ਜਾਂ ਪੈਂਤੀ ਸਾਲ ਦਾ ਮੁੰਡਾ ਹੈ, ਇਹ ਪੰਜਾਹ ਸਾਲ ਦੀ ਲੇਡੀਜ਼ ਹੈ। ਤਾਂ ਆਪਣੇ ਚਿਹਰੇ ਦੀ ਸਕਿਨ ਸਭ ਤੋਂ ਜ਼ਿਆਦਾ ਟੈਨਸ਼ਨ ਦੇ ਨਾਲ ਪ੍ਰਭਾਵਿਤ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਫਾਰੂਕੀ ਸਾਹਿਬ। ਸਰ ਦੇਖੋ, ਟੈਨਸ਼ਨ ਵਾਲੀ ਗੱਲ ਅੱਜ ਕੱਲ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹੈ। ਵਜ੍ਹਾ ਕੀ ਹੈ? ਛੋਟੇ ਬੱਚੇ ਤੇ ਪੜ੍ਹਾਈ ਦੀ ਟੈਨਸ਼ਨ ਹੋ ਗਈ, ਕਿਉਂਕਿ ਪੜ੍ਹਾਈ ਅੱਜ ਕੱਲ ਬਹੁਤ ਜ਼ਿਆਦਾ ਜਿਹੜਾ ਸਟ੍ਰੈਸਫੁਲ ਹੋ ਗਈ ਜਾਂ ਉਹਨਾਂ ਦਾ ਜਿਹੜਾ ਬਰਡਨ ਹੈ ਬਹੁਤ ਜ਼ਿਆਦਾ ਵੱਧ ਗਿਆ। ਕਿਉਂ ਅੱਜ ਕੱਲ ਮਾਪਿਓ ਕੀ ਕਹਿੰਦੇ ਆ, ਤੰਨੇ ਨੱਬੇ ਪਰਸੈਂਟ ਤਾਂ ਬਹੁਤ ਪਿੱਛੇ ਦੀ ਗੱਲ ਹੈ, ਤੰਨੇ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ ਆਣੇ ਆ। ਉਹ ਉਸਨੂੰ ਇਸ ਚੀਜ਼ ਦੀ ਟੈਨਸ਼ਨ ਹੋ ਜਾਂਦੀ ਹੈ, ਕਿਉਂ ਵੀ ਇੰਨਾ ਜ਼ਿਆਦਾ ਪੜ੍ਹਾਵਾਂਗਾ, ਪੜਾਂਗਾ ਤਾਂ ਜਾ ਕੇ ਮੇਰੇ ਨੜਿੰਨਵੇਂ ਪਰਸੈਂਟ ਆਣਗੇ। ਜਿਹੜਾ ਹੁਣ ਆਪਣਾ ਲਾ ਲਓ ਵੀ ਕਾਲਜ ਨੌਜਵਾਨ ਪੀੜ੍ਹੀ ਹੈ, ਕੋਈ ਕਾਲਜ ਦੇ ਵਿੱਚ ਟੈਨਸ਼ਨ ਹੋ ਗਈ ਉਸ ਨੂੰ ਵੀ ਪੜ੍ਹਾਈ ਦੇ ਵਿੱਚ ਨੰਬਰ ਨਹੀਂ ਆ ਰਹੇ, ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ ਜਾਂ ਕਿਸੇ ਹੋਰ ਐਸੀ ਟੈਨਸ਼ਨ, ਮਤਲਬ ਟੈਨਸ਼ਨਾਂ ਨਾਲ ਅੱਜ ਕੱਲ੍ਹ ਹਰ ਇੱਕ ਬੰਦਾ ਉਲਝਿਆ ਹੋਇਆ ਹੈ। ਜਿਹੜਾ ਆਪਣੇ ਵਰਗਾ ਬੰਦਾ ਹੈ, ਉਹਨੂੰ ਆਪਣੇ ਘਰ ਚਲਾਉਣ ਦੀ ਟੈਨਸ਼ਨ ਹੋਈ ਵੀ ਹੈ, ਕਿਉਂ ਅੱਜ ਕੱਲ੍ਹ ਖਰਚੇ ਜ਼ਰੂਰਤ ਤੋਂ ਜ਼ਿਆਦਾ ਵੱਧ ਗਏ, ਕਮਾਈ ਦੇ ਸਾਧਨ ਕਈ ਵਾਰ ਉਹਨੇ ਉਹਦੇ ਇਕੱਲੇ ਕੋਲ ਨਹੀਂ ਹੁੰਦੇ, ਤਾਂ ਉਹਨੂੰ ਉਸ ਚੀਜ਼ ਦੀ ਟੈਨਸ਼ਨ ਹੋ ਗਈ। ਤਾਂ ਟੈਨਸ਼ਨ ਨਾਲ ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਹਰ ਕੋਈ ਬੰਦਾ ਉਲਝਿਆ ਹੋਇਆ ਹੈ। ਦੇਖੋ, ਸਭ ਤੋਂ ਜ਼ਿਆਦਾ ਪ੍ਰਭਾਵ ਆਪਣੇ ਜਿਸ ਅੰਗ ਤੇ ਪੈਂਦਾ, ਉਹ ਹੈਗੀ ਆ ਆਪਣੀ ਸਕਿਨ।
ਇਹ ਸਕਿਨ ਅੰਗ ਹੈ ਜੀ?
ਆਪਣੇ ਚਿਹਰੇ ਦੀ ਸਕਿਨ ਸਭ ਤੋਂ ਵੱਡੀ ਜਿਹੜੀ ਇੱਕ ਅਹਿਮ ਭੂਮਿਕਾ ਨਿਭਾਉਂਦੀ ਹੈ। ਭੂਮਿਕਾ ਕਿਵੇਂ ਨਿਭਾਉਂਦੀ ਹੈ? ਤੁਹਾਨੂੰ ਜਦੋਂ ਸਟ੍ਰੈਸ ਹੁੰਦਾ ਹੈ, ਦੂਜੇ ਬੰਦੇ ਨੂੰ ਪਤਾ ਚੱਲ ਜਾਂਦਾ। ਕਿਵੇਂ ਪਤਾ ਚੱਲ ਜਾਂਦਾ? ਤੁਹਾਡੇ ਚਿਹਰੇ ਨੂੰ ਦੇਖ ਕੇ ਪਤਾ।
ਮੂੰਹ ਉਤਰਿਆ ਹੁੰਦਾ ਜੀ।
ਤੁਹਾਡਾ ਮੂੰਹ ਉਤਰਿਆ ਹੁੰਦਾ। ਤੁਹਾਡੀ ਜਿਹੜੀ ਸਕਿਨ ਹੈ ਉਹ ਦੇਖੋ, ਆਪਾਂ ਕਿਸੇ ਬੰਦੇ ਨੂੰ ਦੇਖ ਕੇ ਹੀ ਜੱਜਮੈਂਟ ਕਰਦੇ ਆ ਨਾ ਵੀ ਇਹ ਬੰਦਾ ਤੀਹ ਸਾਲ ਦਾ, ਇਹ ਪੈਂਤੀ ਸਾਲ ਦਾ, ਇਹ ਪੰਤਾਲੀ ਸਾਲ ਦਾ। ਉਹਦੇ ਕੋਈ ਚਿਹਰੇ ਤੇ ਲਿਖਿਆ ਤਾਂ ਨਹੀਂ ਹੋਇਆ।
ਠੀਕ ਹੈ।
ਸਭ ਦਾ ਡੀਲ ਡੋਲ ਤਾਂ ਉਸੇ ਤਰ੍ਹਾਂ ਦਾ ਹੀ ਹੁੰਦਾ ਹੈ। ਲੇਕਿਨ ਆਪਾਂ ਚਿਹਰਾ ਦੇਖ ਕੇ ਦੱਸ ਦਿੰਦੇ ਆ ਵੀ ਯਾਰ ਇਹ ਪੈਂਤੀ ਕੁ ਸਾਲ ਦੀ ਲੇਡੀਜ਼ ਹੋਊਗੀ ਜਾਂ ਪੈਂਤੀ ਸਾਲ ਦਾ ਮੁੰਡਾ ਹੈ, ਇਹ ਪੰਜਾਹ ਸਾਲ ਦੀ ਲੇਡੀਜ਼ ਹੈ। ਤਾਂ ਆਪਣੇ ਚਿਹਰੇ ਦੀ ਸਕਿਨ ਸਭ ਤੋਂ ਜ਼ਿਆਦਾ ਟੈਨਸ਼ਨ ਦੇ ਨਾਲ ਪ੍ਰਭਾਵਿਤ ਹੁੰਦੀ ਹੈ। ਤੁਸੀਂ ਜੇ ਇੰਨੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ।
ਇੰਨੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਜੀ?
ਤੁਸੀਂ ਇੱਕ ਚੀਜ਼ ਹੋਰ ਦੇਖੋ, ਤੁਹਾਡੀ ਕੋਈ ਅਚਨਚੇਤ ਆਪਾਂ ਨੂੰ ਕੋਈ ਗੱਲ ਆ ਕੇ ਕਹਿੰਦਾ, ਆਪਾਂ ਕਹਿੰਦੇ ਆਪਣੇ ਸਰੀਰ ਦੇ ਰੋਂਗਟੇ ਖੜੇ ਹੋ ਗਏ।
ਹਾਂਜੀ।
ਸਰੀਰ ਦੀ ਰੋਂਗਟੇ ਸਕਿਨ ਦੇ ਹੀ ਖੜੇ ਹੋਏ ਆ ਨਾ, ਆਪਣਾ ਲੀਵਰ ਤਾਂ ਨਹੀਂ ਖੜਾ ਹੋ ਗਿਆ, ਕਿਡਨੀ ਤਾਂ ਨਹੀਂ ਖੜੀ ਹੋ ਗਈ, ਠੀਕ ਹੈ, ਲੇਕਿਨ ਸਕਿਨ ਦੇ ਰੋਂਗਟੇ ਖੜੇ ਹੋ ਗਏ, ਆਪਣੇ ਵਾਲ ਖੜੇ ਹੋ ਜਾਂਦੇ ਆ ਸਕਿਨ ਦੇ ਉੱਤੇ। ਤਾਂ ਸਕਿਨ ਆਪਣੀ ਸਭ ਤੋਂ ਸੈਂਸਿਟਿਵ ਪਾਰਟ ਹੈ ਔਰ ਟੈਨਸ਼ਨ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਹ ਹੁੰਦੀ ਹੈ। ਨੀਂਦ ਨਾ ਆਉਣਾ ਵੀ ਇੱਕ ਟੈਨਸ਼ਨ ਦਾ ਹੀ ਪਾਰਟ ਹੈ। ਜਦੋਂ ਤੁਹਾਡੇ ਦਿਮਾਗ ਦੇ ਉੱਤੇ, ਤੁਹਾਡੇ ਕੋਈ ਮਾਈਂਡ ਦੇ ਵਿੱਚ ਕੋਈ ਗੱਲ ਚੱਲ ਰਹੀ ਹੈ, ਤਾਂ ਉਹ ਗੱਲ ਹੀ ਤੁਹਾਨੂੰ ਟੈਨਸ਼ਨ ਦੇ ਰਹੀ ਹੈ ਨਾ, ਤਾਂ ਉਹ ਗੱਲ ਦੇ ਨਾਲ ਤੁਹਾਨੂੰ ਨਾ ਤਾਂ ਨੀਂਦ ਆਣੀ ਹੈ ਔਰ ਨੀਂਦ ਤੋਂ ਬਾਅਦ ਫਿਰ ਤੁਹਾਨੂੰ ਹੋ- ਅੱਗੇ ਤੁਹਾਡੀ ਬਾਡੀ 'ਚ ਹੋਰ ਪ੍ਰੋਬਲਮ ਆਉਣੀ ਹੈ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਹੁਣ ਆਪਾਂ ਗੱਲ ਕਰੀਏ, ਚਲੋ ਚਿਹਰੇ ਦੀ ਉਹ ਗੱਲ ਕਰਦੇ ਹਾਂ, ਸਕਿਨ ਦੀ ਗੱਲ ਕਰਦੇ ਹਾਂ, ਚਿਹਰੇ ਦੇ ਉੱਤੇ ਤੁਹਾਡੇ ਐਗਜ਼ੀਮਾ ਹੋਣਾ ਸ਼ੁਰੂ ਹੋ ਗਿਆ, ਮੁਹਾਸੇ ਹੋਣੇ ਸ਼ੁਰੂ ਹੋ ਗਏ, ਛਾਈਆਂ ਪੈਣੀਆਂ, ਪਿਗਮੈਂਟੇਸ਼ਨ ਹੋਣੀ ਸ਼ੁਰੂ ਹੋ ਗਈ। ਤਾਂ ਕਿਤੇ ਨਾ ਕਿਤੇ ਤੁਹਾਡੇ ਇਹ ਸਟ੍ਰੈਸ ਦਾ ਜਿਹੜਾ ਲੈਵਲ ਹੈ, ਜਿੰਨਾ ਜ਼ਿਆਦਾ ਵੱਧਦਾ ਜਾਂਦਾ ਹੈ, ਉਨੀ ਜਿਹੜੀ ਤੁਹਾਡੀ ਪ੍ਰੋਬਲਮ ਹੈ ਉਹ ਚਿਹਰੇ ਤੇ ਆਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡੇ ਅੱਖਾਂ ਦੇ ਨੀਚੇ ਡਾਰਕ ਸਰਕਲ ਬਣਨੇ ਸ਼ੁਰੂ ਹੋ ਜਾਂਦੇ ਆ। ਸਰ, ਖਾਣ ਪੀਣ ਦੇ ਵਿੱਚ ਤਾਂ ਜਿਹੜੀਆਂ ਪਰੇਸ਼ਾਨੀਆਂ ਆਣੀਆਂ ਉਹ ਤਾਂ ਆ ਹੀ ਰਹੀਆਂ, ਕਿਉਂਕਿ ਅੱਜ ਕੱਲ ਫਾਸਟ ਫੂਡ ਬਹੁਤ ਜ਼ੋਰਾਂ ਤੇ ਚੱਲ ਰਿਹਾ। ਹਰ ਕੋਈ ਬੰਦਾ, ਬੱਚੇ ਤੋਂ ਲੈ ਕੇ ਵੱਡੇ ਤੱਕ, ਹਰ ਕੋਈ ਫਾਸਟ ਫੂਡ ਦਾ ਦੀਵਾਨਾ ਹੋਇਆ ਵਾ, ਠੀਕ ਹੈ ਜੀ। ਪੀਜ਼ਾ, ਬਰਗਰ, ਨੂਡਲਸ ਅੱਜ ਕੱਲ ਤਾਂ ਘਰੇ ਅ, ਬੈਠੇ ਬਿਠਾਏ ਆਰਡਰ ਦੇ ਕੇ ਆਉਣ ਲੱਗੇ। ਪੰਜ ਮਿੰਟ ਲੱਗਦੇ ਆ, ਮੋਬਾਈਲ ਤੇ ਆਰਡਰ ਦਿਓ, ਨਾਲ ਹੀ ਪੀਜ਼ਾ ਘਰੇ ਆ ਗਿਆ, ਠੀਕ ਹੈ। ਉਹ ਐਸੀਆਂ ਚੀਜ਼ਾਂ ਨਾਲ ਤਾਂ ਜਿਹੜੀਆਂ ਦਿੱਕਤਾਂ ਆ ਹੀ ਰਹੀਆਂ, ਪਰ ਟੈਨਸ਼ਨ ਵੀ ਇੱਕ ਇਹ ਮੂਲ ਕਾਰਨ ਜਿਹੜਾ ਹੈਗਾ ਅਸੀਂ ਸਮਝਦੇ ਹਾਂ। ਦੇਖੋ, ਕੁਦਰਤ ਨੇ ਇਹਦੇ ਵਿੱਚ ਬਹੁਤ ਵਧੀਆ ਇੱਕ ਸਾਨੂੰ ਅ, ਰਾਮਬਾਨ ਔਸ਼ਧੀ ਦੇ ਰੱਖੀ ਹੈ, ਲੇਕਿਨ ਉਹਦੇ ਬਾਰੇ ਪਤਾ ਬਹੁਤ ਘੱਟ ਲੋਕਾਂ ਨੂੰ ਹੈ, ਜਿਹੜੀ ਕਿ ਮੈਂ ਤੁਹਾਨੂੰ ਅੱਜ ਲੋਕਾਂ ਦੇ ਰੂਬਰੂ ਕਰਾਉਣ ਲੱਗਿਆ। ਸਭ ਤੋਂ ਜ਼ਿਆਦਾ ਜਿਹੜੀ ਹੈਗੀ ਹੈ, ਇਹ ਬਬੂਨੇ ਦੇ ਫੂਲ ਹੈਗੇ ਆ, ਇਹ ਉਹਨਾਂ ਦੇ ਅਸੀਂ ਪੱਤਿਆਂ ਦਾ ਜਿਹੜਾ ਫੁੱਲਾਂ ਦਾ ਇੱਕ ਮਿਕਸਚਰ ਬਣਾਇਆ ਹੋਇਆ ਹੈ। ਇਹਨੂੰ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸ਼ਾਮਲ ਕਰ ਲਓ, ਤੁਹਾਡੀ ਟੈਨਸ਼ਨ ਛੂ ਮੰਤਰ।
ਟੈਨਸ਼ਨ ਛੂ ਮੰਤਰ।
ਟੈਨਸ਼ਨ ਛੂ ਮੰਤਰ। ਇਹ ਐਡੀ ਪਾਵਰਫੁਲ ਚੀਜ਼ ਹੈ ਇਹ ਇਸ ਦੁਨੀਆ ਦੇ ਵਿੱਚ, ਇਸ ਧਰਤੀ ਦੇ ਉੱਤੇ ਕੁਦਰਤ ਨੇ ਜੋ ਆਪਾਂ ਨੂੰ ਦਿੱਤੀ ਹੋਈ ਹੈ, ਲੇਕਿਨ ਆਪਾਂ ਇਸ ਚੀਜ਼ ਤੋਂ ਅਣਜਾਣ ਹੈ। ਜਦੋਂ ਤੁਸੀਂ ਇਹ ਸਾਡੀ ਬਬੂਨੋ ਦੇ ਫੁੱਲਾਂ ਦੇ ਪੱਤੇ ਦਾ ਤੁਸੀਂ ਚਾਹ ਪੀਣੀ ਸ਼ੁਰੂ ਕਰਤੀ ਨਾ, ਇਹਨੂੰ ਆਪਾਂ ਚਾਹ ਦੇ ਰੂਪ 'ਚ ਪੀਵਾਂਗੇ।
ਅੱਛਾ।
ਜਦੋਂ ਤੁਸੀਂ ਇਹਦੀ ਚਾਹ ਸ਼ੁਰੂ ਕਰਤੀ, ਤੁਹਾਡੀ ਜਿਹੜੀ ਟੈਨਸ਼ਨ ਹੈ, ਇੱਕ ਸਿਪ ਲਿੱਤੀ, ਟੈਨਸ਼ਨ ਬਾਹਰ, ਇੱਕ ਸਿਪ ਅੰਦਰ, ਟੈਨਸ਼ਨ ਜਲੰਧਰ, ਐ ਕਹਿ ਲਓ। ਚਲੋ ਦੇਖੋ, ਸਾਡਾ ਮਕਸਦ ਹੈ ਤੁਹਾਡੀ ਟੈਨਸ਼ਨ ਨੂੰ ਦੂਰ ਕਰਨਾ। ਜਦੋਂ ਉਹਨੇ ਤੁਹਾਡੀ ਟੈਨਸ਼ਨ ਦੂਰ ਕਰਤੀ, ਤੁਹਾਡੀ ਬਾਡੀ ਦੇ ਵਿੱਚ ਆਪਣੇ ਆਪ ਪੋਜ਼ਿਟਿਵ ਸਾਈਨ ਆਣੇ ਸ਼ੁਰੂ ਹੋ ਜਾਣਗੇ। ਇਸ ਚਾਹ ਪੀਣ ਦੇ ਨਾਲ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਸਕਿਨ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਸੀਗੀਆਂ, ਤੁਹਾਨੂੰ ਨੀਂਦ ਨਹੀਂ ਆ ਰਹੀ ਸੀਗੀ, ਇਹਦੇ ਨਾਲ ਤੁਹਾਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ, ਜਿਵੇਂ ਕਿਸੇ ਨੂੰ ਹਾਰਟ ਅਟੈਕ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਸੇ ਨੂੰ ਪਾਇਲਸ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਸਾਰਾ ਉਸੇ ਚੀਜ਼ ਦਾ ਪਾਰਟ ਹੈ, ਕਿਉਂਕਿ ਬਾਡੀ ਦੇ ਜਿਹੜੇ ਆਰਗਨਸ ਨੇ ਨਾ, ਉਹ ਕਿਤੇ ਨਾ ਕਿਤੇ ਡਿਸਟਰਬ ਹੋ ਜਾਂਦੇ ਆ, ਅਨਬੈਲੈਂਸ ਹੋ ਜਾਂਦੇ ਆ। ਤਾਂ ਜਦੋਂ ਪ੍ਰੋਪਰ ਵਰਕ ਨਹੀਂ ਕਰਨਗੇ ਤਾਂ ਬਾਡੀ ਪੂਰੀ ਜਿਹੜਾ ਹੈਗੀ ਆ ਉਹ ਡਿਸਟਰਬ ਹੋਏਗੀ। ਜਦੋਂ ਟੈਨਸ਼ਨ ਖਤਮ ਹੋ ਗਈ, ਤੁਹਾਡੀ ਬਾਡੀ ਨੇ ਪੂਰਾ ਵਧੀਆ ਕੰਮ ਕਰਨਾ ਹੈ, ਤਾਂ ਤੁਹਾਡੀ ਜਿਹੜੀ ਸਾਰੀ ਬਾਡੀ ਹੈ ਉਹ ਸਹੀ ਹੋਣੀ ਸ਼ੁਰੂ ਹੋ ਜਾਏਗੀ। ਸਾਡੇ ਕੋਲੇ ਰਾਮਬਾਣ ਜਿਹੜੀ ਸਾਡੀ ਆਯੁਰਵੈਦਿਕ ਦਵਾਈ ਹੈ, ਉਹ ਅਸੀਂ ਪੇਸ਼ੈਂਟ ਨੂੰ ਦਿੰਨੇ ਆ। ਇਹਦੇ ਵਿੱਚ ਦੇਖੋ ਖਾਣ ਵਾਲੀ ਦਵਾਈ ਵੀ ਹੈਗੀ ਹੈ ਤੇ ਇੱਕ ਅਸੀਂ ਇਹ ਕਰੀਮ ਤਿਆਰ ਕੀਤੀ ਹੋਈ ਹੈ, ਜਿਹੜੀ ਕਿ ਤੁਸੀਂ ਚਿਹਰੇ ਤੇ ਲਗਾਣੀ ਹੈ।
ਔਰ ਚਿਹਰੇ ਦੇ ਉੱਤੇ ਲਗਾਉਣ ਤੋਂ ਕੁਝ ਦਿਨਾਂ ਤੋਂ ਬਾਅਦ ਤੁਹਾਡਾ ਚਿਹਰਾ ਇੰਨਾ ਗਲੋ ਕਰਨਾ ਸ਼ੁਰੂ ਕਰ ਦੇਗਾ, ਤੁਹਾਨੂੰ ਕੋਈ ਵੀ ਫੇਸ਼ੀਅਲ ਕਰਾਉਣ ਤੱਕ ਦੀ ਜਿਹੜੀ ਜ਼ਰੂਰਤ ਹੈ ਉਹ ਮੁੜ ਕੇ ਨਹੀਂ ਪੈਣੀ। ਇਹਦੇ ਵਿੱਚ ਜੜੀਆਂ ਬੂਟੀਆਂ ਦਾ ਮਿਸ਼ਰਣ ਹੈ ਜੀ ਸਾਰਾ, ਜੋ ਵੀ ਕੁਝ ਇਹ ਸਾਰਾ ਕੁਝ ਕੁਦਰਤੀ ਹੈ। ਇਹਦੇ ਵਿੱਚ ਕੋਈ ਵੀ ਐਸੀ ਕੈਮੀਕਲ ਜਾਂ ਕੋਈ ਵੀ ਇੰਗਲਿਸ਼ ਦਵਾਈ ਅਸੀਂ ਯੂਜ਼ ਨਹੀਂ ਕਰਦੇ। ਪਿਓਰ ਆਰਗੈਨਿਕ ਹੈ ਔਰ ਜੜੀਆਂ ਬੂਟੀਆਂ ਤੋਂ ਔਰ ਜੋ ਕੁਦਰਤ ਨੇ ਆਪਾਂ ਨੂੰ ਦਿੱਤਾ ਹੈ ਉਸ ਤੋਂ ਬਣਿਆ ਹੋਇਆ ਹੈ। ਦੇਖੋ, ਰੰਗ ਗੋਰਾ ਵੀ ਕਰੂਗਾ। ਉਹਦਾ ਕਾਰਨ ਕੀ ਹੈ ਕਿ ਜਦੋਂ ਕਿਸੇ ਦੇ ਚਿਹਰੇ ਤੇ ਦਾਗ ਧੱਬੇ ਛਾਈਆਂ ਪੈ ਗਈਆਂ ਤਾਂ ਉਹਨਾਂ ਨੇ ਉਹ ਰੰਗ ਨੂੰ ਕਾਲਾ ਕਰ ਦੇਣਾ। ਬਾਕੀ ਰਹੀ ਗੱਲ ਦੂਜੀ ਤਰ੍ਹਾਂ ਕਾਲੇ ਹੋਣ ਦੀ, ਤਾਂ ਸ਼ਾਇਦ ਜੇ ਨਾ ਕਰਦੀ ਫਿਰ ਮੈਂ ਵੀ ਆਪਣਾ ਰੰਗ ਕਾਲਾ ਤੋਂ ਗੋਰਾ ਕਰ ਲੈਂਦਾ, ਲੇਕਿਨ ਮੇਰੇ ਚਿਹਰੇ ਤੇ ਤੁਹਾਨੂੰ ਕੋਈ ਦਾਗ ਧੱਬੇ ਛਾਈਆਂ ਨਹੀਂ ਦਿਖ ਰਹੇ ਨਾ। ਸਿਰਫ ਦੇਖੋ, ਜੋ ਕੁਦਰਤ ਨੇ ਰੰਗ ਦਿੱਤਾ ਉਹ ਰੰਗ ਨੂੰ ਅਸੀਂ ਨਹੀਂ ਬਦਲ ਸਕਦੇ, ਲੇਕਿਨ ਜਿਹੜੇ ਦਾਗ ਧੱਬੇ ਛਾਈਆਂ ਦੀ ਵਜ੍ਹਾ ਕਰਕੇ ਤੁਹਾਡਾ ਜਿਹੜਾ ਸਕਿਨ ਦਾ ਕਲਰ ਹੈ ਉਹ ਡਾਰਕ ਹੋ ਗਿਆ, ਤਾਂ ਉਹ ਇਸ ਵਜ੍ਹਾ ਕਰਕੇ ਜਿਹੜਾ ਤੁਹਾਡਾ ਇਹ ਬਿਲਕੁਲ ਫੇਅਰ ਹੋਣਾ ਸ਼ੁਰੂ ਹੋ ਜਾਏਗਾ। ਉਹਦੇ ਨਾਲ ਅਸੀਂ ਦੋਨਾਂ ਦਾ ਇੱਕ ਕੰਬੀਨੇਸ਼ਨ ਦਿੰਨੇ ਆ, ਖਾਣ ਵਾਲੀ ਦਵਾਈ ਦਾ ਵੀ ਤੇ ਲਗਾਉਣ ਵਾਲੀ ਦਾ ਵੀ, ਕਿਉਂਕਿ ਦੇਖੋ ਕਿਤੇ ਨਾ ਕਿਤੇ ਆਪਣੇ ਬਲੱਡ ਦੇ ਅੰਦਰ ਇਨਫੈਕਸ਼ਨ ਹੁੰਦੀ ਹੈ, ਗਰਮੀ ਹੁੰਦੀ ਹੈ, ਜਿਹਦੀ ਵਜ੍ਹਾ ਕਰਕੇ ਚਿਹਰੇ ਤੇ ਦਿੱਕਤ ਆ ਰਹੀ ਹੈ। ਤਾਂ ਜਦੋਂ ਅਸੀਂ ਇਹ ਖਾਣ ਵਾਲੀ ਦਵਾਈ ਦਿੰਨੇ ਆ, ਉਹ ਇੰਟਰਨਲ ਕੰਮ ਕਰਦੀ ਹੈ ਦਵਾਈ, ਤੁਹਾਡੀ ਬਾਡੀ ਦੇ ਅੰਦਰ ਜਿੰਨੀ ਵੀ ਐਲਰਜੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੀ ਜਿੰਨੀ ਵੀ ਖੂਨ ਦੇ ਵਿੱਚ ਗਰਮੀ ਹੈ ਉਹਨੂੰ ਬਾਹਰ ਕੱਢਦੀ ਹੈ, ਤੁਹਾਡੇ ਲੀਵਰ ਨੂੰ ਤੰਦਰੁਸਤ ਕਰਦੀ ਹੈ, ਤੇ ਜਿਹੜੀ ਤੁਹਾਡੇ ਚਿਹਰੇ ਤੇ ਪ੍ਰੋਬਲਮ ਆ ਚੁੱਕੀ ਹੈ ਉਹ ਸਾਡੀ ਇਸ ਕਰੀਮ ਨੇ ਸਹੀ ਕਰ ਦੇਣੀ ਹੈ। ਤੁਹਾਡੇ ਚਿਹਰੇ ਤੇ ਗਲੋ ਕਰਨਾ ਹੈ, ਤੁਹਾਡੇ ਚਿਹਰੇ ਦੀ ਪਿਗਮੈਂਟੇਸ਼ਨ ਹੈ ਉਹਨੂੰ ਮਿਨੀਮਾਈਜ਼ ਕਰਨਾ ਹੈ, ਤਾਂ ਕਿ ਜਿਹੜੇ ਉਹ ਡਾਰਕ ਸਰਕਲ ਬਣੇ ਹੋਏ ਨੇ ਤਾਂ ਉਹ ਹੌਲੀ ਹੌਲੀ ਜਿਹੜੇ ਹੈਗੇ ਆ ਉਹ ਉਹਨਾਂ ਦਾ ਜਿਹੜਾ ਕਲਰ ਹੈ ਉਹ ਧੀਮਾ ਪੈਣਾ ਸ਼ੁਰੂ ਹੋ ਜਾਏਗਾ ਔਰ ਕੁਝ ਟਾਈਮ ਬਾਅਦ ਤੁਹਾਡਾ ਚਿਹਰਾ ਜਿਹੜਾ ਹੈਗਾ ਬਿਲਕੁਲ ਸਾਫ਼ ਹੋ ਜਾਏਗਾ। ਦੇਖੋ, ਸਾਡੀ ਇਸ ਕਰੀਮ ਦੀ ਬਦੌਲਤ ਤਾਂ ਇਹ ਦਿੱਕਤ ਨਹੀਂ ਆਊਗੀ, ਲੇਕਿਨ ਹਾਂ ਉਹਨਾਂ ਨੂੰ ਆਪਣੇ ਖਾਣ ਪੀਣ ਦਾ ਜ਼ਰੂਰ ਧਿਆਨ ਰੱਖਣਾ ਪਊਗਾ ਵੀ ਜਿਹੜੀਆਂ ਚੀਜ਼ਾਂ ਅਸੀਂ ਇਸ ਚੀਜ਼ ਦੇ ਵਿੱਚ ਮਨਾ ਕਰਦੇ ਆਂ ਵੀ ਆਹ ਵਾਲੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ, ਤਾਂ ਉਹ ਚੀਜ਼ਾਂ ਦਾ ਕਿਤੇ ਨਾ ਕਿਤੇ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਬਿਲਕੁਲ ਨਹੀਂ ਖਾਣੀਆਂ, ਕਿਉਂਕਿ ਦੇਖੋ ਆਪਾਂ ਇੱਕ ਆਪਣੀ ਵੀ ਹਰ ਇੱਕ ਚੀਜ਼ ਖਾਣ ਨੂੰ ਦਿਲ ਕਰਦਾ ਜਿਹੜੀ ਕੁਦਰਤ ਨੇ ਬਣਾਈ ਹੈ, ਲੇਕਿਨ ਉਹਦੀ ਇੱਕ ਲਿਮਟ ਹੁੰਦੀ ਹੈ। ਤਾਂ ਜੇ ਆਪਾਂ ਉਸ ਲਿਮਟ ਦੇ ਵਿੱਚ ਉਸ ਚੀਜ਼ ਨੂੰ ਖਾਂਦੇ ਆ ਤਾਂ ਆਪਾਂ ਨੂੰ ਜਿਹੜਾ ਉਹਦਾ ਨੁਕਸਾਨ ਹੈ ਉਹਨਾਂ ਨਹੀਂ ਕਰੇਗੀ। ਦੇਖੋ, ਇਹ ਕਰੀਮ ਜਦੋਂ ਵੀ ਆਪਾਂ ਲਗਾਣੀ ਹੈ, ਇਹ ਪਹਿਲੀ ਗੱਲ ਤਾਂ ਲਗਾਣੀ ਸਿਰਫ ਰਾਤ ਨੂੰ ਸੌਣ ਤੋਂ ਪਹਿਲਾਂ।
ਠੀਕ ਹੈ।
ਸੌਣ ਤੋਂ ਪਹਿਲਾਂ ਆਪਾਂ ਨੇ ਮੂੰਹ ਨੂੰ ਚੰਗੀ ਤਰ੍ਹਾਂ ਧੋ ਲੈਣਾ ਫੇਸ ਵਾਸ਼ ਦੇ ਨਾਲ। ਅਸੀਂ ਰਿਕਮੈਂਡ ਕਰਦੇ ਹਾਂ ਵੀ ਹਿਮਾਲਿਆ ਦਾ ਫੇਸ ਵਾਸ਼ ਲਿਆਓ ਨੀਮ ਵਾਲਾ, ਕਿਉਂਕਿ ਉਹ ਪਿਓਰ ਹਰਬਲ ਹੈ। ਤਾਂ ਉਹਦੇ ਨਾਲ ਤੁਸੀਂ ਆਪਣਾ ਫੇਸ ਵਾਸ਼ ਕਰ ਲਿਆ ਤਾਂ ਕਿ ਸਾਰੇ ਦਿਨ ਦੀ ਕੋਈ ਡਸਟ ਵਗੈਰਾ ਮੂੰਹ ਤੇ ਪਈ ਹੋਈ ਹੈ ਜਾਂ ਕਿਸੇ ਨੇ ਮੇਕਅਪ ਕੀਤਾ ਹੋਇਆ ਤਾਂ ਉਹ ਜਿਹੜੀ ਸਕਿਨ ਹੈ ਬਿਲਕੁਲ ਡਸਟ ਫ੍ਰੀ ਹੋ ਜਾਵੇ। ਉਸ ਤੋਂ ਬਾਅਦ ਤੁਸੀਂ ਇਸ ਕਰੀਮ ਨੂੰ ਆਪਣੇ ਚਿਹਰੇ ਤੇ ਪਹਿਲਾਂ ਲਗਾ ਲੈਣਾ।
ਜੀ ਜੀ
ਦੇਖੋ, ਮੈਂ ਲਗਾ ਕੇ ਦਿਖਾ ਰਿਹਾ। ਠੀਕ ਹੈ। ਫੇਰ ਤੁਸੀਂ ਉਸ ਨੂੰ ਆਪਣੇ ਚਿਹਰੇ ਦੇ ਉੱਤੇ ਹੌਲੀ ਥੋੜੀ ਜਿਹੀ ਉਹ ਲੱਗੇਗੀ ਜੀ। ਇਹ ਇਹ ਤੁਹਾਡੀ ਇੱਕ ਡੱਬੀ ਪੂਰਾ ਇੱਕ ਮਹੀਨਾ ਚੱਲਦੀ ਹੈ ਜੀ, ਇੱਕ ਮਹੀਨੇ ਤੋਂ ਵੀ ਉੱਤੇ, ਹਾਂਜੀ, ਇੱਕ ਮਹੀਨੇ ਤੋਂ ਵੀ ਉੱਤੇ ਚੱਲੇਗੀ।
ਇੰਨੀ ਕੁ?
ਫੇਰ ਤੁਸੀਂ ਇਸ ਨੂੰ ਆਪਣੇ ਚਿਹਰੇ ਦੇ ਉੱਤੇ ਪੂਰੀ ਤਰ੍ਹਾਂ ਸਾਰੇ ਫੈਲਾ ਲੈਣੀ ਹੈ। ਬਸ ਇਹ ਤੁਸੀਂ ਸਿਰਫ ਲਗਾਣੀ ਰਾਤ ਰਾਤ ਨੂੰ ਹੈ, ਹੋਰ ਤੁਸੀਂ ਇਹਦਾ ਇਸਤੇਮਾਲ ਨਹੀਂ ਕਰਨਾ, ਸਿਰਫ ਰਾਤ ਰਾਤ ਨੂੰ ਲਗਾਣੀ ਹੈ।
ਜੀ ਜੀ
ਦਿਨੇ ਦੋ ਟਾਈਮ ਸਾਡੀ ਇਹ ਦਵਾਈ ਦਾ ਸੇਵਨ ਕਰਨਾ, ਸਵੇਰ ਤੇ ਸ਼ਾਮ, ਤਾਜ਼ੇ ਪਾਣੀ ਦੇ ਨਾਲ।
ਤੇ ਬਿਊਟੀ ਪਾਰਲਰ?
ਬਿਊਟੀ ਪਾਰਲਰ ਭੁੱਲ ਜਾਓਗੇ, ਬਿਊਟੀ ਪਾਰਲਰ ਭੁੱਲ ਜਾਓਗੇ ਤੁਸੀਂ। ਆਪਣੀਆਂ ਜਿਹੜੀਆਂ ਸਨੈਪਚੈਟ ਦੇ ਉੱਤੇ ਉਹ ਕੀ ਲਾਉਂਦੇ ਆ, ਫਿਲਟਰ ਲਾਉਂਦੇ ਆ, ਉਹ ਫਿਲਟਰ ਵੀ ਭੁੱਲ ਜਾਣਗੇ ਲਗਾਣੇ, ਕਿਉਂਕਿ ਚਿਹਰਾ ਜਦੋਂ ਤੁਹਾਡਾ ਪਹਿਲਾਂ ਹੀ ਇੰਨਾ ਜ਼ਿਆਦਾ ਗਲੋ ਕਰੇਗਾ, ਇੰਨਾ ਜ਼ਿਆਦਾ ਸ਼ਾਈਨ ਕਰੇਗਾ, ਫਿਲਟਰ ਕਾਹਦੇ ਲਈ ਲਾਉਂਦੇ ਆ? ਵੀ ਤਾਂ ਕਿ ਉਹਦੇ ਉੱਤੇ ਅਹ, ਹਾਂ, ਉਹ ਚੀਜ਼ਾਂ ਤੁਹਾਨੂੰ ਇਹ ਨੈਚੁਰਲ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਸੁਹੱਪਣ ਆਵੇ।
ਔਰ ਜੇ ਤੁਸੀਂ ਫਿਲਟਰ ਲਾ ਲਿਆ, ਫਿਰ ਤਾਂ ਤੁਸੀਂ ਐ ਸਮਝੋ ਵੀ ਇੱਕ ਪਰੀ ਉਹਦੇ ਵਿੱਚ ਦਿਖੇਗੀ ਵੀ ਪਰੀ ਫੋਟੋ ਖਿੱਚ ਰਹੀ। ਸਰ ਦੇਖੋ, ਸਭ ਤੋਂ ਜ਼ਿਆਦਾ ਫਾਇਦਾ ਕਿਸ ਨੂੰ ਹੋਣਾ? ਜਿਹਨੂੰ ਜ਼ਿਆਦਾ ਟੈਨਸ਼ਨ ਹੈ, ਕਿਉਂਕਿ ਇਹ ਦੁਨੀਆ ਜਿਹਦੀ ਜ਼ਿਆਦਾ ਸਕਿਨ ਖਰਾਬ ਹੈ, ਜ਼ਿਆਦਾ ਟੈ- ਕਿਉਂਕਿ ਜਦੋਂ ਟੈਨਸ਼ਨ ਹੈ ਤਾਂ ਹੀ ਸਕਿਨ ਖਰਾਬ ਹੈ, ਠੀਕ ਹੈ।
skin
ਜਦੋਂ ਇਹ ਆਪਾਂ ਸ਼ੁਰੂ ਕਰਤਾ, ਸਿੰਪਲ ਚਾਹ ਦਾ ਨੁਸਖਾ, ਇਹਦੇ ਵਿੱਚ ਆਪਾਂ ਨੇ ਕੋਈ ਐਸੀ ਕਰਾਮਾਤ ਨਹੀਂ ਹੈਗੀ ਵੀ ਜਿਹੜੀ ਕੋਈ ਕਹੇ ਵੀ ਮੈਂ ਸ਼ਾਇਦ ਇਹ ਨਹੀਂ ਕਰ ਸਕਦਾ।
Rocket science।
ਹਾਂ, ਐਸੀ ਨਹੀਂ ਹੈ। ਸਿਰਫ ਤੁਸੀਂ ਬਗੁੰਨੇ ਦੇ ਫੁੱਲ ਲਿੱਤੇ, ਜਿਵੇਂ ਆਹ ਦੇਖੋ, ਇਹ ਸਾਡੇ ਕੋਲੋਂ ਵੀ ਅਵੇਲੇਬਲ ਹੁੰਦੇ ਆ ਕਈ ਵਾਰੀ ਜੇ
ਮਤਲਬ ਚਾਹ ਤੁਸੀਂ ਅਵੇਲੇਬਲ ਕਰਵਾਉਣੇ?
ਜੇ ਕਈ ਵਾਰੀ ਕੋਈ ਬੰਦਾ ਕਹੇ ਜੀ ਮੈਨੂੰ ਕਿਤੋਂ ਨਹੀਂ ਮਿਲ ਰਹੀ, ਤਾਂ ਉਹ ਸਾਡੇ ਕੋਲੋਂ ਵੀ ਮੰਗਾ ਸਕਦਾ ਹੈ। ਇਹਦਾ ਕਰਨਾ ਕੀ ਹੈ? ਸਿੰਪਲ, ਜਿਵੇਂ ਆਪਾਂ ਚਾਹ ਬਣਾਉਂਦੇ ਆ, ਜਿਵੇਂ ਆਪਾਂ ਇੱਕ ਇੱਕ ਸਿਪ ਚਾਹ ਦਾ ਪੀਂਦੇ ਆ, ਇੱਕ ਸਿਪ ਅੰਦਰ, ਟੈਨਸ਼ਨ ਜਲੰਧਰ।
ਠੀਕ ਹੈ।